ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ। ਧੰਨ ਬਾਬਾ ਸ੍ਰੀ ਚੰਦ ਜੀ ਜਦ ਕਾਂਸ਼ੀ ਵਿਖੇ ਗਏ ਤਾਂ ਉੱਥੋਂ ਦੇ ਪੁਜਾਰੀ ਨੇ ਉਹਨਾਂ ਨੂੰ ਅੰਦਰ ਜਾਣ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ? ਆਓ ਸਾਖੀ ਸਰਵਣ ਕਰੀਏ ਜੀ। ਵਿਸ਼ਵਨਾਥ ਮੰਦਰ ਪ੍ਰਸੰਗ। ਸ਼ਿਵਰਾਤਰੀ ਦਾ ਸਮਾਂ ਨੇੜੇ ਜਾਣ ਕੇ ਬਾਬਾ ਜੀ ਕਾਂਸ਼ੀ ਵੱਲ ਨੂੰ ਤੁਰ ਪਏ। ਉਸ ਸਮੇਂ ਬਿਕਰਮ ਸੰਮਤ 1682 ਸੀ। ਕਾਂਸ਼ੀ ਵਿੱਚ ਜਾ ਕੇ ਵਿਸ਼ਵਨਾਥ ਦੇ ਮੰਦਰ ਵਿੱਚ ਪਹੁੰਚ ਗਏ। ਉਸ ਮੰਦਰ ਵਿੱਚ ਪੁਜਾਰੀ ਭੋਗ ਲਗਵਾਉਂਦਾ ਸੀ। ਬਾਹਰੋਂ ਕਿਸੇ ਵੀ ਵਿਅਕਤੀ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ ਦਿੰਦਾ। ਉਸੇ ਤਰ੍ਹਾਂ ਹੀ ਉਸਨੇ ਬਾਬਾ ਸ੍ਰੀ ਚੰਦ ਜੀ ਨੂੰ ਰੋਕ ਦਿੱਤਾ ਅਤੇ ਅੰਦਰ ਨਹੀਂ ਜਾਣ ਦਿੱਤਾ। ਬਾਬਾ ਜੀ ਬਾਹਰ ਆ ਗਏ, ਮਨ ਵਿੱਚ ਕੋਈ ਹਰਖ ਸੋਗ ਨਹੀਂ ਰੱਖਿਆ ਅਤੇ ਧਿਆਨ ਲਗਾ ਕੇ ਬੈਠ ਗਏ। ਪੁਜਾਰੀ ਨੇ ਥਾਲ ਵਿੱਚ ਸਮੱਗਰੀ ਅਤੇ ਪ੍ਰਸਾਦ ਪਾ ਕੇ ਵਿਸ਼ਵਨਾਥ ਜੀ ਅੱਗੇ ਰੱਖ ਦਿੱਤਾ ਅਤੇ ਪਰਦਾ ਕਰਕੇ ਮਹਿਮਾ ਕਰਨ ਲੱਗ ਪਿਆ। ਪੁਜਾਰੀ ਨੇ ਜਦ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਪ੍ਰਸਾਦ ਦੀ ਸਮੱਗਰੀ ਵਾਲਾ ਥਾਲ ਗੁੰਮ ਸੀ, ਗਾਇਬ ਹੋ ਗਿਆ ਸੀ। ਦੂਜੇ ਪੁਜਾਰੀ ਵੀ ਅਚਰਜ ਵਿੱਚ ਪਏ। ਉਹਨਾਂ ਸੋਚਿਆ, ਜਿਸ ਸਾਧੂ ਨੂੰ ਅੰਦਰ ਜਾਣ ਤੋਂ ਰੋਕਿਆ ਸੀ, ਉਹ ਨਾਰਾਜ਼ ਹੋ ਗਏ ਹਨ। ਚਲੋ ਉਹਨਾਂ ਸੰਤਾਂ ਨੂੰ ਮਨਾਈਏ, ਨਹੀਂ ਤਾਂ ਬਾਕੀ ਦੇ ਕੰਮ ਵੀ ਵਿਗੜ ਜਾਣਗੇ। ਬਾਬਾ ਜੀ ਮੰਦਰ ਦੇ ਪਾਸ ਹੀ ਬੈਠੇ ਨਜ਼ਰ ਆਏ। ਸਮੱਗਰੀ ਦਾ ਥਾਲ ਵੀ ਬਾਬਾ ਜੀ ਦੇ ਕੋਲ ਹੀ ਪਿਆ ਹੋਇਆ ਸੀ। ਪੁਜਾਰੀ ਬਾਬਾ ਜੀ ਦੇ ਚਰਨਾਂ ਤੇ ਡਿੱਗ ਕੇ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਮੈਂ ਅਣਜਾਣ ਭੁੱਲਣਹਾਰ ਹਾਂ, ਮੇਰੇ ਤੋਂ ਭੁੱਲ ਹੋ ਗਈ ਹੈ। ਆਪ ਬਖਸ਼ਣਹਾਰੇ ਹੋ, ਮੈਨੂੰ ਬਖਸ਼ ਦਿਓ। ਭਗਵਾਨ ਜੀ ਹੱਸੇ, ਸਭ ਨੂੰ ਗੁਰੂ ਜੀ ਨੇ ਮਾਫ ਕਰ ਦਿੱਤਾ। ਹੋਰ ਵੀ ਸਾਖੀਆਂ ਦੀ ਜਾਣਕਾਰੀ ਲਈ Khalshistory History channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਦੇਣ ਦੀ ਕਿਰਪਾਲਤਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।